ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਆਪ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ, ਗੁਰਧਾਮਾਂ, ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ ਜੀ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ, ਤੇਰਾ ਭਾਣਾ ਮੀਠਾ ਲਾਗੈ।
ਤੱਤੀ ਤਵੀ ਤੱਤਾ ਰੇਤਾ, ਤੱਤੀ ਹਵਾ ਝੱਲੀ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ। ਗੁਰਾਂ ਨੇ ਮਾਲਕ ਦੇ ਸਾਈਂ ਚਿੱਤ ਲਾ ਲਿਆ, ਵੈਰੀਆਂ ਨੇ ਤਵੀ ਥੱਲੇ ਹੋਰ ਕੋਲਾ ਪਾ ਲਿਆ। ਲਾਟਾਂ ਚੋਂ ਆਨੰਦ ਕਹਿੰਦੇ ਗੜ੍ਹਿਆਂ ਦਾ ਆਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਉਹ ਕਹਿੰਦੇ ਕਿੱਥੇ ਹੈ ਤੇਰਾ ਰੱਬ, ਦਿਸਦਾ ਹੀ ਨਹੀਂ। ਮੈਂ ਕਿਹਾ ਅੱਖਾਂ ਬੰਦ ਕਰ, ਧਿਆਨ ਧਰ, ਮਹਿਸੂਸ ਕਰ। ਇਹ ਮਸਲਾ ਬਾਹਰ ਦੀ ਅੱਖ ਦਾ ਨਹੀਂ, ਅੰਦਰ ਦਾ ਹੈ। ਮੈਂ ਕਿਹਾ ਅੱਖਾਂ ਬੰਦ ਕਰ, ਧਿਆਨ ਧਰ, ਮਹਿਸੂਸ ਕਰ। ਉਹ ਕਹਿੰਦੇ ਕਿੱਥੇ ਹੈ ਤੇਰਾ ਰੱਬ, ਦਿਸਦਾ ਹੀ ਨਹੀਂ। ਮੈਂ ਕਿਹਾ ਅੱਖਾਂ ਬੰਦ ਕਰ, ਧਿਆਨ ਧਰ, ਮਹਿਸੂਸ ਕਰ।
ਜ਼ਿੰਦਗੀ ਬਦਲ ਜਾਏ ਸਾਰੀ, ਕਰੋ ਕਿਰਪਾ ਬਾਬਾ ਨਾਨਕ ਜੀ, ਮੇਰੀ ਜ਼ਿੰਦਗੀ ਬਦਲ ਜਾਏ ਸਾਰੀ।
ਗੰਡਾ ਮਿੱਠਾ ਜਲ ਤੇ ਛੋਲੇ ਛਕਾਉਣ ਦੀ ਕਿਰਪਾਲਤਾ ਕਰੋ ਜੀ। ਨਾਲ ਦੀ ਨਾਲ ਬੇਨਤੀ ਕਰਦੇ ਹਾਂ, ਜੇ ਕਿਸੇ ਸੱਜਣ ਨੇ ਬੂਟੇ ਲੈਣੇ ਨੇ ਤਾਂ ਬੂਟੇ ਨੈਸਲੇ ਗੇਟ ਕੋਲੋਂ ਲੈ ਸਕਦਾ ਜੀ। ਸੇਵਾਦਾਰਾਂ ਨੂੰ ਬੇਨਤੀ ਹੈ ਬਾਈ ਜੀ, ਟ੍ਰੈਫਿਕ ਦੋਨੇ ਪਾਸੋਂ ਚੱਲਦਾ ਰੱਖੋ ਜੀ। ਸੇਵਾਦਾਰਾਂ ਨੂੰ ਬੇਨਤੀ ਹੈ, ਟ੍ਰੈਫਿਕ ਦੋਨੇ ਪਾਸੋਂ ਚੱਲਦਾ ਰੱਖੋ ਜੀ। ਧਾਰਮਿਕ ਕਮੇਟੀ ਦੇ ਪ੍ਰਧਾਨ
ਤਾਰਿਆਂ ਦੇ ਸੇਕ ਨੇੜੇ ਆਵੇ, ਤੱਤੀ ਤਵੀ ਤੱਤਾ ਰੇਤਾ। ਮੀਆਂ ਮੀਰ ਜਾਣਦਾ ਸੀ ਰੂਪ ਬਾਬਾ ਰੱਬ ਦਾ, ਲਾਹ ਜੂਗਾ ਉਲਾਂਭਾ ਅੱਜ ਤਪੇ ਹੋਏ ਜੱਗ ਦਾ। ਗੁਰੂ ਗ੍ਰੰਥ ਹੈ ਗੁਰੂ ਸਾਡਾ, ਟੇਕ ਉਸ ਦੀ ਲੈ, ਓ ਬੰਦਿਆ ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ, ਓ ਬੰਦਿਆ ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ, ਓ ਬੰਦਿਆ ਵਾਹਿਗੁਰੂ ਵਾਹਿਗੁਰੂ ਕਹਿ। ਉਹ ਕਲਯੁਗ ਹੈ ਬਈ, ਕਲਯੁਗ ਦੇ ਵਿੱਚ ਬਣ ਗਏ ਸੰਤ ਬਥੇਰੇ। ਉਹ ਭੁੱਲ ਕੇ ਗੁਰੂ ਚਰਨਾਂ ਨੂੰ ਲਾ ਲਏ ਆਪੋ ਆਪਣੇ ਡੇਰੇ।
ਸਕਦੇ ਜੀ। ਜੀ, ਨਾਲ ਦੀ ਨਾਲ ਬੇਨਤੀ ਕਰਦੇ ਹਾਂ, ਜੇ ਕਿਸੇ ਸੱਜਣ ਨੇ ਬੂਟੇ ਲੈਣੇ ਨੇ ਤਾਂ ਬੂਟੇ ਨੈਸਲੇ ਗੇਟ ਕੋਲੋਂ ਲੈ ਸਕਦਾ ਜੀ।